ਸੰਦੀਪ ਸੈਣੀ ਹੈ ਜੀ, ਮੇਰਾ ਪਿੰਡ ਭਟੋਇਆ ਨਹਿਰ ਵਾਲਾ। ਅੱਠ ਵੱਜ ਕੇ ਪੰਜ ਕੁ ਮਿੰਟ ਦੀ ਗੱਲ ਹੈ। ਮੈਂ ਆਪਣੀ ਹਵੇਲੀ ਵਿੱਚ ਧਾਰ ਕੱਢ ਰਿਹਾ ਸੀ। ਉਨੀ ਦੇਰ ਨੂੰ ਦੀਪਕ ਠਾਕੁਰ ਉਹਨੇ ਕੂੜਾ ਲਿਆ ਕੇ ਅਤੇ ਮੇਰੇ ਗੇਟ ਵਿੱਚ ਸੁੱਟਿਆ ਅਤੇ ਉਹਦੇ ਛਿੱਟੇ ਨਾ ਮੇਰੇ ਦੁੱਧ ਵਿੱਚ ਪੈ ਗਏ ਅਤੇ ਮੈਂ ਨਾ ਉਹਨੂੰ ਪੁੱਛਿਆ ਕਿ ਇਹ ਕੀ ਕੀਤਾ ਤੂੰ? ਅਤੇ ਕਹਿੰਦਾ ਰੁਕ, ਮੈਂ ਤੈਨੂੰ ਦੱਸਣਾ ਵਾ। ਅਤੇ ਮੈਂ ਬਾਲਟੀ ਲੈ ਕੇ ਆਪਣੇ ਘਰ ਨੂੰ ਚੱਲ ਗਿਆ ਧੋਣ ਵਾਸਤੇ। ਜਦੋਂ ਮੈਂ ਧੋ ਕੇ ਵਾਪਸ ਆ ਰਿਹਾ ਸੀ ਤਾਂ ਇਹ ਤਿੰਨ ਜਣੇ ਮੇਰੇ ਘਰ 'ਚ ਹੀ ਆ ਕੇ ਇਹਨਾਂ ਨੇ ਮੇਰੇ 'ਤੇ ਹਮਲਾ ਕੀਤਾ। ਉਹਨਾਂ ਨੇ ਮੇਰੇ ਸਿਰ 'ਤੇ ਦਾਤਰ ਦੂਤਰ ਮਾਰੇ ਆ। ਪੁਲਿਸ ਸ਼ਿਕਾਇਤ ਕੀਤੀ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਸਾਰੀ ਘਟਨਾ ਜੀ ਇਹ ਹੈ ਜੀ, ਆਹ ਮੇਰਾ ਬ੍ਰਦਰ ਹੈਗਾ, ਇਹ ਬਹੁਤ ਜ਼ਿਆਦਾ ਦਾਤ ਮਾਰ ਗਏ ਬੰਦੇ। ਮੈਂ ਆਪਣੇ ਬਾਥਰੂਮ ਦੇ ਵਿੱਚ ਅੱਜ ਸਵੇਰੇ ਉੱਠਣ ਦਾ ਸਮਾਂ ਸੀ, ਅੱਠ ਵੱਜ ਕੇ ਪੰਜ ਮਿੰਟ ਦੀ ਗੱਲ ਹੈ। ਮੈਂ ਅਜੇ ਬਾਥਰੂਮ ਦੇ ਵਿੱਚ ਫਰੈਸ਼ ਫਰੂਸ਼ ਹੋ ਰਿਹਾ ਜੀ ਜਿੱਦਾਂ ਉਹਦਾ। ਇਹ ਮੇਰਾ ਬ੍ਰਦਰ ਹੀ, ਇਹ ਆਪਣਾ ਹਵੇਲੀ ਵਿੱਚ ਕੰਮ ਕਰਨ ਗਿਆ ਆਪਣੀ ਗਾਈ ਦੀ ਧਾਰ ਧੂਰ ਕੱਢਣ। ਇਹ ਜਿਹੜਾ ਦੀਪੂ ਠਾਕਰ ਹੈਗਾ, ਜੋ ਮੇਰੇ ਭਰਾ ਦੇ ਦੱਸਣ ਦੇ ਅਨੁਸਾਰ ਕਿ ਜਿਹੜਾ ਦੀਪੂ ਠਾਕਰ ਹੈਗਾ, ਇਹਨੇ ਕੀ ਕੀਤਾ, ਉਹ ਆਪਣੇ ਉਧਰ ਗਲੀ ਵਾਲੀ ਸਾਈਡ ਤੇ ਕੂੜਾ ਕਰਕਟ ਜਿਹੜਾ ਵੀ ਹੈਗਾ ਸੀ, ਐਂ ਕਰਕੇ ਅੰਦਰ ਨੂੰ ਸੁੱਟਣ ਦੀ ਕੋਸ਼ਿਸ਼ ਕੀਤੀ ਉਹ। ਠੀਕ ਹੈ ਜੀ, ਸੁੱਟਣ ਦੀ ਕੋਸ਼ਿਸ਼ ਕੀਤੀ, ਉਹ ਜਿਹੜਾ ਕੱਖ ਕਾਣਾ ਹੈਗੇ ਉਹ ਉੱਡ ਕੇ ਕੰਧ ਦੇ ਉੱਤੋਂ ਦੀ ਦੁੱਧ ਦੇ ਵਿੱਚ ਪਏ, ਜੇ ਪੰਜ ਸੱਤ ਧਾਰਾਂ ਆਈਆਂ ਨੇ ਕਿਤੇ ਮਾਰੀ ਦੀਆਂ ਸੀ। ਠੀਕ ਹੈ ਜੀ, ਇਹਨੂੰ ਕਹਿੰਦੇ ਕਿ ਇਹਨੇ ਕਹਿ ਗਿਆ ਕੀ ਕਰਦੇ ਆ ਯਾਰ ਤੂੰ, ਠੀਕ ਹੈ ਨਾ। ਤੇ ਇੰਨੀ ਗੱਲ ਹੁੰਦੇ ਸਾਰੀ ਇਹਨੇ ਕਿ ਫਿਰ ਦੁੱਧ ਦੀ ਜਿਹੜੀ ਬਾਲਟੀ, ਸਾਡੇ ਉਹ ਨਲਕਾ ਨਹੀਂ ਹੈਗਾ ਉੱਥੇ ਜਿਹੜਾ ਕਿ ਹਵੇਲੀ ਦੇ ਵਿੱਚ, ਫਿਰ ਆ ਬਾਲਟੀ ਧੋਣ ਦੇ ਚੱਕਰ ਦੇ ਵਿੱਚ ਘਰ ਗਿਆ। ਇਹ ਤਿੰਨ ਬੰਦੇ ਆਏ ਨੇ ਫਿਰ ਦਾਤ ਲੈ ਕੇ, ਇਹਨਾਂ ਤਿੰਨਾਂ ਨੇ ਅੰਦਰ ਆ ਕੇ ਹਮਲਾ ਕੀਤਾ ਹੋਇਆ। ਮੈਂ ਆਪਣੇ ਬਾਥਰੂਮ ਦੇ ਵਿੱਚੋਂ ਨਿਕਲਿਆ, ਜਦੋਂ ਮੈਂ ਵੇਖਿਆ ਮੇਰੇ ਭਰਾ ਨੂੰ ਵੱਢ ਕੇ ਵਿਹੜੇ ਦੇ ਵਿੱਚ ਸੁੱਟ ਗਏ ਨੇ। ਇਹਨਾਂ ਨੇ ਖੁਦ ਸੱਟਾਂ ਲਾ ਕੇ ਆਪਣੇ ਸਾਡੇ ਪਰਚੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋਏ ਖੁਦ ਸੱਟਾਂ ਲਾ ਕੇ, ਉਹਨਾਂ ਖੁਦ ਸੱਟਾਂ ਲਾ ਕੇ, ਸਾਡੇ ਕੋਲ ਉਸ ਚੀਜ਼ ਦੀ ਕਲਿੱਪ ਹੈਗੀ, ਵੀਡੀਓ ਹੈਗੀ, ਜਿਹਦੇ ਵਿੱਚ ਉਹ ਸਾਫ਼ ਸੁਥਰੇ ਬੰਦੇ ਹੈਗੇ ਨੇ, ਸਾਡੀਆਂ ਵੱਢ ਟੁੱਕ ਹੋ ਕੇ ਆਪਾਂ ਆਪਣੇ ਪਏ ਆ ਉਹਨਾਂ ਦੀ ਸਾਫ਼ ਸੁਥਰੇ, ਉਹਦੇ ਕੋਲ ਹਥਿਆਰ ਨੇ।
ਕਿੱਦਣ ਕੱਟੀ ਗਈ ਹੈ ਤੁਹਾਡੀ ਐਮਐਲਆਰ?
ਸਰ ਕੱਲ ਕੱਟੀ ਗਈ ਸੀ ਨੌ ਵਜੇ। ਉਹਨਾਂ ਨੇ ਉਹ ਉਹ ਸਿੰਘੋਵਾਲ ਹਸਪੀਟਲ ਦੇ ਵਿੱਚ ਤੁਹਾਡੀ ਐਮ ਐਲ ਆਰ ਗਈ ਹੈ। ਉਸ ਬੰਦੇ ਆਪਾਂ ਨੌ ਵਜੇ, ਅੱਠ ਵਜੇ ਕੇ ਕੁਝ ਮਿੰਟ ਤੇ ਇਹ ਹਾਦਸਾ ਹੋਇਆ ਵਾ। ਆਪਾਂ ਕਿਸੇ ਸੱਜਣ ਨੂੰ ਆਪਣੇ ਸੱਦਿਆ, ਉਹ ਸਾਨੂੰ ਲੈ ਕੇ ਸਿੰਘੋਵਾਲ ਹਸਪੀਟਲ ਦੇ ਵਿੱਚ ਪੁੱਜਿਆ। ਠੀਕ ਹੈ ਸਰ, ਉਸ ਤੋਂ ਬਾਅਦ 'ਚ ਇਹ ਬੰਦੇ ਗਿਆਰਾਂ ਵਜੇ ਆਪਣੀ ਐਮ ਆਰ ਕਟਾ ਰਹੇ। ਲੜਾਈ ਝਗੜਾ ਹੋਇਆ ਹੋਵੇ, ਵੱਢ ਟੁੱਕ ਹੋਈ ਹੋਵੇ, ਬੰਦੇ ਸਿੱਧੇ ਦੌੜ ਕੇ ਉੱਥੇ ਜਾਂਦੇ ਨੇ ਪਹਿਲਾਂ ਕਿ ਜਿੱਥੇ ਉਹਨਾਂ ਨੂੰ ਫੈਸਿਲਿਟੀ ਮਿਲੇ, ਉਹਦਾ ਇਲਾਜ ਹੋਵੇ। ਇਹ ਬੰਦੇ ਖੁਦ ਜਾ ਕੇ ਉੱਥੇ ਕੀ ਕਰਦੇ ਪਏ ਨੇ, ਆਪਣੀ ਵੱਢ ਟੁੱਕ ਕਰਾਉਂਦੇ।
ਸਿੰਘ ਆ ਸਰ। ਜਨਾਬ, ਸੁੱਚੇ ਮੂੰਹ ਸਵੇਰੇ ਤੜਕੇ ਕੋਈ ਸੱਤ ਕੁ ਵਜੇ ਦੀ ਗੱਲ ਹੈ ਜੀ, ਤੇ ਮੈਂ ਗਲੀ ਧੋ ਰਿਹਾ ਜੀ, ਸਫਾਈ ਕਰ ਰਿਹਾ ਸੀ। ਸਫਾਈ ਤੋਂ ਆ ਕੇ ਆ ਬੋਲਣ ਲੱਗ ਪਿਆ। ਪਹਿਲਾਂ ਇਹਨਾਂ ਦਾ ਪਿਓ ਬੋਲਣ ਡਿਆ ਸੀ, ਫਿਰ ਇਹਨਾਂ ਦੀ ਮਾਂ ਆਈ ਆ, ਫਿਰ ਵੱਡਾ ਮੁੰਡਾ ਆਇਆ, ਫਿਰ ਨਿੱਕਾ ਮੁੰਡਾ ਆ ਕੇ ਮੈਨੂੰ ਬੋਲਣ ਲੱਗ ਪਿਆ, ਚੰਗਾ ਮੰਦਾ ਬੋਲਣ ਲੱਗ ਪਿਆ। ਜਨਾਬ, ਮੈਂ ਹੱਥ ਜੋੜੇ ਇਹਨਾਂ ਦੇ ਅੱਗੇ, ਮੈਂ ਦਸ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਮੈਂ ਇਹਦੇ ਅੱਗੇ ਬੇਨਤੀ ਕੀਤੀ ਹੱਥ ਜੋੜ ਕੇ। ਮੈਂ ਕਿਹਾ ਜਾਓ ਜਾਓ, ਆਪਣੇ ਘਰਾਂ ਨੂੰ ਜਾਓ।
ਇਹ ਲੈ ਕੇ ਦਾਤਰ ਦੂਤਰ ਲੈ ਕੇ ਤੇ ਇਹ ਮੈਨੂੰ ਮਾਰਨ ਪੈ ਗਏ। ਇਹ ਦਾਤਰ ਦੂਤਰ ਲੈ ਕੇ ਨਾਲ ਹਥਿਆਰ ਲੈ ਕੇ ਤੇਜ਼ ਇੱਕ ਚੈਨ ਆ, ਇਹਨਾਂ ਇਹਨਾਂ ਦੇ ਸਾਰੇ ਹਥਿਆਰ ਖੋਏ ਹੋਏ ਆ। ਅਸੀਂ ਜਦੋਂ ਸਾਡੇ ਵੀ ਬੰਦੇ ਆ ਗਏ, ਸਾਡੇ ਭਰਾ ਮੇਰੇ ਆ ਗਏ, ਫਿਰ ਅਸੀਂ ਇਹਨਾਂ ਦੇ ਸਾਰੇ ਹਥਿਆਰ ਖੋਏ ਨੇ। ਠੀਕ ਹੈ ਜੀ। ਇਹਨਾਂ ਨੇ ਦਾਤਰ ਲੈ ਕੇ ਤੇ ਆਮ ਮਾਰ ਪਏ। ਮੈਂ ਘਰ ਨੂੰ ਭੱਜਿਆ, ਘਰ ਨੂੰ ਭੱਜਿਆ ਜੀ ਜਨਾਬ, ਇਹਨਾਂ ਨੇ ਘਰ ਆ ਕੇ ਮਾਰਨ ਪੈ ਗਏ। ਉਧਰੋਂ ਇਹਨਾਂ ਨੂੰ ਮੇ- ਮੇਰੇ ਨਾਲ ਤਾਏ ਦਾ ਘਰ ਹੈ, ਤਾਏ ਦੇ ਮੁੰਡੇ ਦੋ ਆ ਗਏ ਸਾਡੇ। ਝਗੜਾ ਹੀ ਗਲੀ ਦੀ ਸਫਾਈ ਤੋਂ ਹੋਇਆ ਤੇ ਉਹਨਾਂ ਦੇ ਘਰ ਕਿੱਦਾਂ ਪੈ ਗਏ ਅਸੀਂ ਜਾ ਕੇ, ਸਾਰਾ ਟੱਬਰ ਉੱਤੇ ਉੱਤੇ ਆਇਆ ਸੀ ਹੈਂ।
ਤੇ ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਸਾਡੇ ਆ ਕੇ ਇਹਨਾਂ ਨੇ ਦਰਵਾਜ਼ੇ ਭੰਨਤੇ ਜੀ। ਮੋਟਰਸਾਈਕਲ ਉੱਥੇ ਅਜੇ ਵੀ ਮੌਕੇ ਤੇ ਲੱਗਿਆ, ਮੋਟਰਸਾਈਕਲ ਦਾ ਛੱਡਿਆ ਹੀ ਕੁਛ ਨਹੀਂ ਇਹਨਾਂ ਨੇ।
ਤੁਹਾਡੇ ਕਿੰਨੇ ਮੈਂਬਰਾਂ ਦੇ ਸੱਟਾਂ ਲੱਗੀਆਂ?
ਸਾਡੇ ਜੀ ਤਿੰਨ ਮੈਂਬਰਾਂ ਦੇ ਸੱਟਾਂ ਲੱਗੀਆਂ ਜੀ, ਤਿੰਨਾਂ ਭਰਾਵਾਂ ਦੇ। ਇਹਨਾਂ ਦੇ ਅਸੀਂ ਹਥਿਆਰ ਖੋਲੇ ਆ, ਅਸੀਂ ਹਥਿਆਰ ਆਪਣੇ ਕੋਲ ਰੱਖੇ ਹੋਏ ਆ ਇਹਨਾਂ ਦੇ। ਠੀਕ ਆ ਜੀ।
ਹਥਿਆਰ ਕਿਹੜੇ ਕਿਹੜੇ?
ਇੱਕ ਹਥਿਆਰ ਇਹਨਾਂ ਨੇ ਚੈਨ ਉਹ ਮੁੱਠ ਜੀ ਲਾਈ, ਚੈਨ ਪਤਾ ਨਹੀਂ ਮੋਟਰਸਾਈਕਲ ਦੀ ਕਾਹਦੀ ਹੈ, ਉਹ ਚੈਨ ਨੂੰ ਮੁੱਠ ਲਾਈ ਦੀ ਆ ਇਹਨਾਂ ਨੇ ਲੋਹੇ ਦੀ। ਇੱਕ ਉਹ ਹਥਿਆਰ ਖੋਇਆ ਇਹਨਾਂ ਕੋਲੋਂ, ਇੱਕ ਇਹਨਾਂ ਕੋਲ ਅਸੀਂ ਦਰਾਟ ਖੋਇਆ ਹੋਇਆ ਜਨਾਬ। ਹਮੇ ਸਾਨੂੰ ਇਨਸਾਫ ਚਾਹੀਦਾ ਜੀ। ਇਹ ਬੰਦੇ ਹ- ਤੀਜੇ ਦਿਨ ਸਾਡੇ ਨਾਲ ਲੜਦੇ। ਹਜੇ ਇੱਕ ਦਰਖਾਸਤ ਅੱਗੇ ਥਾਣੇ ਵਿੱਚ ਹੋਈ ਆ, ਉਹਦਾ ਕੋਈ ਰਾਜੀਨਾਮਾ ਨਹੀਂ ਹਜੇ ਤੱਕ ਹੋਇਆ ਤੇ ਨਾ ਹੀ ਇਹਨਾਂ ਨੂੰ ਬੰਦਿਆਂ ਨੇ ਫੜ ਕੇ ਲਿੱਤਾ। ਸਾਡੀ ਦਰਖਾਸਤ ਹੋਈ ਦੀ ਆ, ਇਹਨਾਂ ਦਾ ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ, ਪੁਲਿਸ ਨੇ ਹਜੇ ਕੋਈ ਕਾਰਵਾਈ ਨਹੀਂ ਪਾਈ ਤੇ ਸਾਨੂੰ ਇਨਸਾਫ ਚਾਹੀਦਾ ਜਨਾਬ ਤੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।